ਸਾਡੇ ਕੋਲ ਸਤੀਸ਼ ਕੁਮਾਰ ਦੇ ਬੰਦੇ ਨੇ ਕੰਪਲੇਂਟ ਦਿੱਤੀ ਸੀਗੀ ਵੀ ਉਹਨੇ 16 ਤਰੀਕ ਨੂੰ ਆਪਣਾ ATM ਤੇ ਵਿਡਰਾਅ ਕਰਨ ਗਿਆ ਸੀ। ਕੋਟਕ ਮਹਿੰਦਰਾ ਦਾ ਉਹਦਾ ATM ਸੀਗਾ, ਇੰਡਸ ਬੈਂਕ ਦੇ ਉਹਦਾ ATM ਤੇ ਗਿਆ ਸੀ। ਉੱਥੇ ਉਹਦੇ ਨਾਲ ਇੱਕ ਬੰਦਾ ਵੀ ਖੜਾ ਸੀਗਾ। ਜਦੋਂ ਉਹਨੇ ਆਪਣੀ ਟ੍ਰਾਂਜੈਕਸ਼ਨ ਕਰਨ ਲੱਗਾ ਤੇ ਉਹ ਪਤਾ ਨਹੀਂ ਕਿਸੇ ਕਾਰਨ ਉਹ ਟ੍ਰਾਂਜੈਕਸ਼ਨ ਉਹਦੀ ਸਕਸੈਸਫੁਲ ਨਹੀਂ ਹੋਈ। ਜਿਹੜਾ ਬੰਦਾ ਪਿੱਛੇ ਇਹਦੇ ਖੜਾ ਸੀਗਾ, ਉਹਨੇ ਆਪਣਾ ਕਾਰਡ ਜਿਹੜਾ ਇਹ ਕੋਟਕ ਮਹਿੰਦਰਾ ਦਾ ਸੀ, ਸੇਮ ਹੀ ਕਲਰ ਦਾ ਕਾਰਡ ਉਹਨਾਂ ਨਾਲ ਐਕਸਚੇਂਜ ਕਰ ਲਿਆ, ਜਿਹੜਾ ਕਿ ਉਹਨੂੰ ਪਤਾ ਨਹੀਂ ਲੱਗਿਆ। ਉਸ ਤੋਂ ਬਾਅਦ ਦੁਬਾਰਾ ਕੱਲ ਫੇਰ ਆਪਣਾ ATM ਤੇ ਗਿਆ ਸੀਗਾ ਤੇ ਸੋਬੀ ਤੌਰ ਤੇ ਇਹ ਹੋਇਆ ਵੀ ਉਹ ਸੇਮ ਮੁੰਡਾ ਵੀ ਉੱਥੇ ATM ਤੇ ਆਇਆ ਹੋਇਆ ਸੀਗਾ ਤੇ ਉੱਥੇ ਇਹਨੇ ਆਪਣਾ ਜਦੋਂ ਟ੍ਰਾਂਜੈਕਸ਼ਨ ਕਰਨ ਲੱਗਾ, ਆਪਣਾ ਇਹਨੂੰ ਕਰਨ ਲੱਗਾ ਤੇ ਇਹਨੇ ਕਾਰਡ ਦੇਖਿਆ ਵੀ ਇਹ ਜਿਹੜਾ ਕਾਰਡ ਮੈਂ ਜਿਹੜਾ ਬਲੌਕ ਕਰਾਇਆ ਸੀਗਾ, ਇਹ ਤਾਂ ਮੇਰਾ ਉਹੀ ਕਾਰਡ ਹੈ ਜਿਹੜਾ ਮੈਂ 16 ਤਰੀਕ ਲਈ ਟ੍ਰਾਂਜੈਕਸ਼ਨ ਲਈ ਗਿਆ ਸੀਗਾ। ਤੇ ਉਹਦੇ ਬਾਅਦ ਉਹਨੂੰ ਇਹ ਵੀ ਪਤਾ ਲੱਗਿਆ ਵੀ ਉਹਦੇ ਅਕਾਊਂਟ ਦੇ ਵਿੱਚੋਂ ਕੋਈ 20,000 ਰੁਪਇਆ ਪਹਿਲੇ ਇਹਦੇ 'ਚ ਕੋਈ ਕਢਾ ਕੇ ਲੈ ਗਿਆ। ਉਸਨੇ ਅੱਛੀ ਇਹਦੀ ਪਛਾਣ ਰੱਖੀ, ਇਹਨੂੰ ਨਾਲ ਇਹਨੂੰ ਮੌਕੇ ਤੇ ਬੜਾ ਤਾਂ ਪੁਲਿਸ ਨੂੰ ਬੁਲਾ ਲਿਆ ਸੀਗਾ ਤੇ ਇਹਨੂੰ ਕਾਬੂ ਕੀਤਾ ਗਿਆ। ਇਹ ਜਿਹੜਾ ਬੰਦਾ ਹੈਗਾ, ਇਹ ਆਪਣਾ ਇਹਦਾ ਸਤੀਸ਼ ਕੁਮਾਰ ਨਾਮ ਹੈ ਜੀ। ਕੰਪਲੇਨੈਂਟ ਸਾਡਾ ਜਿਹੜਾ ਹੈਗਾ ਸੀਗਾ, ਉਹਦਾ ਹੈਗਾ ਨਾਮ ਰੋਹਿਤ ਕੁਮਾਰ। ਰੋਹਿਤ ਕੁਮਾਰ ਦਾ ਜਿਹੜਾ ਨਾਲ ਜਿਹੜੀ ਵਾਰਦਾਤ ਕੀਤੀ ਸੀਗੀ, ਇਹਦਾ ਤਰੀਕਾ ਇਹ ਸੀਗਾ ਵੀ ਸੇਮ ਬੈਂਕ ਦਾ ਸੇਮ ਕਲਰ ਦਾ ਕਾਰਡ, ਜਿਵੇਂ ਤੁਹਾਨੂੰ ਮੈਂ ਹੁਣੇ ਦਿਖਾ ਵੀ ਸਕਦਾ ਇੱਥੇ, ਜਿਵੇਂ ਆਪ ਕੋਈ ਵੀ ਕਾਰਡ ਜਿਹੜਾ ਸੇਮ ਬੈਂਕ ਵਾਲਾ ਜਿਵੇਂ ਕਾਰਡ ਹੋਵੇ। ਹੁਣ ਤੁਸੀਂ ਇਹ ਦੇਖ ਰਹੇ ਹੋ, ਆਹ ਕਾਰਡ ਜਿਹੜਾ ਹੈਗਾ ਆਲਮੋਸਟ ਸੇਮ ਹੈਗਾ। ਅਕਸਰ ਕੀ ਹੁੰਦਾ, ਆਪਾਂ ਨਾਮ ਵਗੈਰਾ ਗੌਰ ਨਹੀਂ ਕਰਦੇ, ਜਦੋਂ ATM ਦੇ ਆਪਾਂ ਜਾਂਦੇ ਆ ਤੇ ਉਹਨੂੰ ਲੈ ਆਉਂਦੇ ਆ। ਇਸ ਬੰਦੇ ਨੇ ਇੱਕ ਕਾਰਡ ਕਿਸੇ ਦਾ ਹੋਰ ਦਾ ਕਾਰਡ ਸੀ ਇਹਦੇ ਕੋਲ, ਕੋਟਕ ਮਹਿੰਦਰਾ ਦਾ ਹੀ, ਉਹਨਾਂ ਨੇ ਇਸੇ ਤਰੀਕੇ ਨਾਲ ਐਕਸਚੇਂਜ ਕੀਤਾ ਵੀ ਜਿਹੜਾ ਉਹਨਾਂ ਨੂੰ ਪਤਾ ਨਹੀਂ ਲੱਗਿਆ ਕੰਪਲੇਨੈਂਟ ਨੂੰ। ਤੇ ਬਾਅਦ ਚ ਉਹਨਾਂ ਦੇ ਪਿੰਨ ਉਹਨੇ ਦੇਖ ਲਿਆ, ਪਿੱਛੇ ਖੜਾ ਸੀਗਾ, ਤੇ ਬਾਅਦ ਚ ਬੜਾ ਸੌਖਾ ਕੰਮ ਹੋਇਆ, ਪਿੰਨ ਨੰਬਰ ਮਿਲ ਗਿਆ ਤੇ ਵਿਡਰਾਅ ਕਰ ਲਿਆ। ਦੁਬਾਰਾ ਕੱਲ ਜਦੋਂ ਇਹ ਆਇਆ ਸੀਗਾ, ਕੰਪਲੇਨੈਂਟ ਨੇ ਆਪਣਾ ਕਾਰਡ ਬਲੌਕ ਕਰਾਤਾ ਸੀਗਾ ਤੇ ਉਹ ਹੀ ਸੇਮ ਜਿਹੜਾ ਕਾਰਡ ਇਹਨੇ ਸਵਾਈਪ ਕੀਤਾ, ਦੁਬਾਰਾ ਉਹਨੂੰ ਪਕੜਾਤਾ ਤਾਂ ਉਹਨੇ ਸਿਆਣਪ ਵਰਤੀ ਮੌਕੇ ਦੇ ਉੱਪਰ, ਇਹਦੇ ਮੇਰਾ ਹੀ ਕਾਰਡ ਹੈ ਜਿਹੜਾ ਬਲੌਕ ਕੀਤਾ, ਉਸ ਹਿਸਾਬ ਨਾਲ ਇਹ ਕਾਬੂ ਆਇਆ। ਔਰ ਇਹਦੇ ਕੋਲੋਂ ਕੋਈ 60 ਦੇ ਤਕਰੀਬਨ ATM cards ਮਿਲੇ ਹੈ। ਇਹ ਜਿਹੜੇ ਕਾਰਡਸ ਮਿਲੇ ਹੈ, ਇਹਦਾ ਇਹੀ ਤਰੀਕਾ ਹੁੰਦਾ ਸੀਗਾ, ਜਿਹੜੇ ਬੈਂਕ ਦਾ ਕਾਰਡ ਹੈ, ਮੈਕਸਿਮਮ ਸਾਰੇ ਨੈਸ਼ਨਲ ਬੈਂਕ ਦੇ ਕਾਰਡ ਆ, PNB ਲੈ ਲਓ ਤੁਸੀਂ, SBI ਲੈ ਲਓ, ਇੰਡਸਇੰਡ ਲੈ ਲਓ, ਆਲਮੋਸਟ ਸਾਰੇ ਬੈਂਕਾਂ ਦੇ ATM card. ਇਹ ਕੀ ਕੀ ਕਰਦਾ ਸੀ, ATM 'ਤੇ ਜਾਣਾ, ਕਈ ਵਾਰੀ ਹੋ ਸਕਦਾ ਕੋਈ ਕਾਰਡ ਕਿਸੇ ਦਾ ਕੋਈ ਹੋਰ ਯੂਜ਼ ਅਟੈਂਪਟ ਕਰਦਾ ਹੋਏਗਾ ਉੱਥੇ, ਕਿਸੇ ਦਾ ਹੋਰ ਦਾ ਕਾਰਡ ਨਹੀਂ ਕੰਮ ਚੱਲਿਆ ਤੇ ਉਹ ਤੇ ਛੱਡ ਜਾਂਦੇ ਮਸ਼ੀਨ ਦੇ ਉੱਪਰ ਅਕਸਰ। ਇਹ ਉੱਥੋਂ ਕਲੈਕਟ ਕਰ ਲੈਂਦਾ ਸੀ, ਜੋ ਅਜੇ ਤੱਕ ਇਹ ਗੱਲ ਦੱਸ ਰਿਹਾ। ਉਹਦੇ ਦੇਖੋ, ਮੈਂ ਇਹ ਦੱਸਣਾ ਚਾਹੁੰਦਾ ਵੀ ਦੇਖੋ, ਉਹਦੇ ਉੱਪਰ ਆਪਣੇ ਜਿਵੇਂ ਆਪਾਂ ਮੋਬਾਈਲ ਦੇ ਉੱਪਰ ਪ੍ਰੈਸ ਬਟਨ ਲੱਗੇ ਆ, ਸੇਮ ਉਹਦੇ ਮਸ਼ੀਨ ਤੇ ਲੱਗੇ ਹੁੰਦੇ ਆ, 1 ਤੋਂ ਲੈ ਕੇ 0 ਗਿਣਤੀ ਦੇ। ਉਹ ਪੂਰਾ ਪ੍ਰੈਸ ਕਰਕੇ ਆਪਣਾ ਬੰਦਾ ਪਿੰਨ ਭਰਦਾ ਹੈ, ਅੱਗੇ ਜਿਹੜਾ ਕਾਰਡ ਪਾਇਆ ਹੁੰਦਾ, ਕੋਡ ਭਰਦਾ ਤੇ ਕੰਮ ਚੱਲਦਾ। ਇਹ ਅਕਸਰ ਕੀ ਕਰਦੇ ਆ ਜਿਹੜੇ ਇਦਾਂ ਦੇ, ਜਾਂ ਤਾਂ ਕੋਈ ਪਲਾਸਟਿਕ ਦੀ ਚੀਜ਼ ਜਿਹੜੀ ਵਾਈਟ ਕਲਰ ਦੀ, ਕੋਈ ਤਕਰੀਬਨ ਐਲੂਮੀਨੀਅਮ ਸ਼ੇਡ ਦਾ ਹੀ ਹੁੰਦਾ ਸਾਰਾ, ਕੋਈ ਦੂਜਾ ਕਲਰ ਹੁੰਦਾ ਨਹੀਂ ਉਹਦੇ ਉੱਪਰ।
ਜਾਂ ਫਿਰ ਕੋਈ ਆਇਲ ਪਿੰਨ ਜਾਂ ਕੋਈ ਆਪਣਾ ਜਿਹੜਾ ਇਹ ਸਟੈਪਲਰ ਦਾ ਪਿੰਨ, ਉਹ ਸਾਈਡ ਤੇ ਫਸਾ ਦਿੰਦੇ ਸੀਗੇ ਤੇ ਉਹਨਾਂ ਕੀ ਹੈ, ਜਿਹੜਾ ਬਟਨ ਪੂਰਾ ਪ੍ਰੈਸ ਨਹੀਂ ਹੁੰਦਾ ਸੀ, ਹਾਫ ਪ੍ਰੈਸ। ਜੇ ਹਾਫ ਪ੍ਰੈਸ ਹੋਊਗਾ, ਉਹ ਟ੍ਰਾਂਜੈਕਸ਼ਨ ਸਕਸੈਸਫੁਲ ਨਹੀਂ ਹੋਏਗੀ। ਉਹਨੂੰ ਇਹ ਲੱਗੇਗਾ ਵੀ ਸ਼ਾਇਦ ਕੋਈ ਖਰਾਬੀ ਹੈ ਜਾਂ ਕੀ ਕੰਮ ਖਰਾਬ ਹੋ ਗਿਆ। ਉਹ ਜਿਹੜੇ ਇਦਾਂ ਦੇ ਸ਼ਾਤਰ ਬੰਦੇ ਹੁੰਦੇ ਆ, ਇਹ ਬਿਲਕੁਲ ਨਾਲ ਉੱਪਰ ਚੜੇ ਖੜੇ ਹੁੰਦੇ ਆ, ਉਹ ਉੱਪਰੋਂ ਦੇਖ ਲੈਂਦੇ ਆ, ਬੰਦੇ ਦੇ ਹਿਸਾਬ ਨਾਲ ਉਹ ਪਿੰਨ ਨੋਟ ਕਰ ਲੈਂਦੇ ਆ ਦਿਮਾਗ ਦੇ ਵਿੱਚ। ਤੇ ਉਸੇ ਮੌਕੇ ਦੇ ਉੱਪਰ ਹੀ ਇਹ ਵੀ ਖੁਦ ਆਪਣਾ ਇੱਕ ਟਰਾਈ ਕਰਦੇ ਨੇ ਵੀ ਮੈਂ ਵੀ ਕਰਕੇ ਦੇਖਦਾ ਜੀ। ਉਹ ਵੀ ਉਦਾਂ ਹੀ ਕਰਦੇ ਨੇ, ਸੇਮ ਨੰਬਰ ਮਾਰੂਗਾ ਜਿਹੜੇ ਉਹਨੂੰ ਪਤਾ ਕਿਹੜੇ ਤੇ ਫਸਾਇਆ ਹੋਇਆ ਆਪਾਂ। ਇੱਕ ਜਾਂ ਦੋ ਨੰਬਰਾਂ ਦੇ ਉੱਪਰ ਇਹਨਾਂ ਨੇ ਸਾਈਡ ਦੇ ਉੱਪਰ ਫਿਕਸ ਕੀਤਾ ਹੁੰਦਾ ਜਾਂ ਵਾਈਟ ਟੇਪ ਵੀ ਲਾ ਲੈਂਦੇ ਅੰਦਰ, ਪਲਾਸਟਿਕ ਦਾ ਪਤਲਾ ਜਿਹੜਾ ਨਾ ਦਿਖੇ, ਆਇਲ ਪਿੰਨ ਜਿਵੇਂ ਤੁਹਾਨੂੰ ਮੈਂ ਦੱਸਿਆ, ਉਹ ਜੇ ਪ੍ਰੈਸ ਨਹੀਂ ਹੋਊਗਾ ਚੱਲੇਗਾ ਨਹੀਂ। ਪਰ ਮੇਰਾ ਪਰਪਸ ਕੀ ਹੈ ਵੀ ਮੈਂ ਪਿੰਨ ਜਾਣ ਲਾਂ ਬੰਦੇ ਦਾ, ਨਾਲ ਹੀ ਉਹਦਾ ਐਕਸਚੇਂਜ ਕਰ ਲੈਂਦਾ। ਉਹ ਫਿਰ ਉਹਨੂੰ ਕਹਿ ਦਿੰਦੇ ਆ ਵੀ ਬੰਦੇ ਅਕਸਰ ਵੀ ਤੁਸੀਂ ਚਲੋ ਜੀ ਬੈਂਕ ਆਪਾਂ ਕੰਪਲੇਂਟ ਕਰ ਦਿੰਦੇ ਆ, ਮੈਂ ਵੀ ਕਰਦਾ ਜੀ। ਬੰਦਾ ਆਪਣਾ ਆ ਜਾਂਦਾ, ATM card ਆਪਣਾ ਜੇਬ 'ਚ ਪਾਉਂਦਾ, ਪੜਦਾ ਕੋਈ ਨਹੀਂ ਹੈ ਇਨ ਰੂਟੀਨ ਦੇ ਵਿੱਚ। ਉਹ ਵੀ ਕਹਿੰਦਾ ਮੇਰਾ ਹੀ ਹੈਗਾ। ਜਿਵੇਂ ਚਲੇ ਜਾਂਦਾ ਹੈ, ਉਹ ਬੰਦਾ ਆਪਣੀ ਚੀਜ਼ ਨੂੰ ਸਾਈਡ ਕਰਦਾ ਹੈ, ਜਿਹੜੀ ਚੀਜ਼ ਲਗਾਈ ਹੁੰਦੀ ਹੈ, ਚਾਹੇ ਪਲਾਸਟਿਕ ਦਾ ਲਗਾਇਆ ਜਾਂ ਕੋਈ ਵੀ ਬਲੌਕ ਕੀਤਾ, ਉਹਦੇ ਬਾਅਦ ਆਪਣਾ ਉਹ ਪਿੰਨ ਭਰਿਆ। ਇਹਦੇ 'ਚ ਤੁਹਾਨੂੰ ਪਤਾ ਵੀ ਤਿੰਨ ਟ੍ਰਾਂਜੈਕਸ਼ਨ ਐਟ ਅ ਟਾਈਮ ਹੋ ਜਾਂਦੀਆਂ ਐਟ ਅ ਟਾਈਮ। ਜੋ ਵੀ ਬੰਦਾ ਦਾ ਕੈਸ਼ ਹੈ, ਹਾਰਡ ਅਰਨ ਮਨੀ ਜਿਹੜੀ ਉਹ ਵਿਚਾਰ ਹੁੰਦੀ ਹੈ, ਉਹ ਆਪਣਾ ਲੈ ਕੇ ਮਜ਼ੇ ਕਰਦਾ।